ਆ ਮੁੰਡਿਆ, ਰੋਕ ਰੋਕ ਰੋਕ, ਸਾਈਡ ਤੇ ਲਾ ਬਈ, ਇਧਰ ਲਾ ਲਾ ਲੈ ਲਾ ਲੈ। ਕਾਗਜ਼ ਕੱਢ, ਕਾਗਜ਼।
ਕਾਗਜ਼ ਕਾਪੀ ਹੈ ਜੀ।
ਕਾਪੀ ਹੈ? ਕਾਪੀ ਦਿਖਾ।
ਹਾਂਜੀ, ਕਾਪੀ ਦਈਏ ਕਾਪੀ।
ਚਲਾਉਣਾ ਤੂੰ ਹੈ, ਕਾਪੀ ਮੰਗਰਲੇ ਕੋਲ ਹੈ।
ਕਾਪੀ ਫਿਰ ਹੱਥ 'ਚ ਫੜੀ ਵੀ ਨਹੀਂ ਜਾਂਦੀ ਜੀ।
ਤੇ ਉਹ ਆਪਣਾ ਇੰਸ਼ੋਰੈਂਸ ਤੇ ਪ੍ਰਦੂਸ਼ਣ ਕਾਰਡ ਵਗੈਰਾ?
ਹਜੇ ਹੁਣੀ ਲਿਆ ਜੀ।
ਕਦੋਂ ਲਿਆ?
ਬਸ ਚਾਰ ਪੰਜ ਦਿਨ ਹੀ ਹੋਏ।
ਨਹੀਂ, ਹੁਣੀ ਲਿਆ ਮੈਂ, ਠੀਕ ਹੈ ਕਾਕਾ, ਮੰਨਦਾ ਤੇਰੀ ਗੱਲ, ਪਰ ਪ੍ਰਦੂਸ਼ਣ ਕਾਰਡ ਵਗੈਰਾ, ਇੰਸ਼ੋਰੈਂਸ ਵਗੈਰਾ ਕੁਝ ਵੀ ਨਹੀਂ ਕਰਵਾਇਆ?
ਹਜੇ ਕਰਾਉਣੀ।
ਕਦੋਂ ਕਰਵਾਣੇ?
ਬਸ ਕਰਾ ਲਾਂਗੇ ਕੱਲ੍ਹ ਤੱਕ, ਇੱਕ ਅੱਧੇ ਦਿਨ ਤੱਕ।
ਅੱਛਾ, ਫਿਰ ਇਹ ਤਾਂ ਚਲਾਨ ਬਣਦਾ, ਇਹਦਾ ਫਿਰ ਚਲਾਨ ਭਰਿਆ ਜਾਊਗਾ।
ਹਾਂਜੀ। ਕੋਈ ਨਹੀਂ, ਕਰਾ ਲਾਂਗੇ ਇੱਕ ਅੱਧੇ ਦਿਨ।
ਇੱਕ ਅੱਧੇ ਦਿਨ ਤੱਕ ਨਹੀਂ ਨਾ ਕਾਕਾ, ਚਲਾਨ ਬਣਦਾ ਇਹਦਾ। ਕੱਲੀ ਆਰਸੀ ਦਾ ਮੈਂ ਕੀ ਕਰਾਂ? ਪ੍ਰਦੂਸ਼ਣ ਕਾਰਡ ਨਹੀਂ ਹੈਗਾ ਤੇਰੇ ਕੋਲ, ਇੰਸ਼ੋਰੈਂਸ ਨਹੀਂ ਹੈਗਾ ਤੇਰੇ ਕੋਲ, ਦੋਨਾਂ ਦੇ ਹੈਲਮਟ ਨਹੀਂ ਲਾਏ ਹੋਏ। ਆ ਐਵੇਂ ਨੰਗੇ ਲਈ ਫਿਰਦੇ ਹੋ ਇਹਦੇ ਤੇ ਕੋਈ ਮਾੜਾ ਮੋਟਾ ਵੱਜੀ ਸੱਟ ਫੇਟ, ਫੇਰ ਕੀ ਹੋਊਗਾ?
ਆਹ ਉਰੇ ਲਵੀ ਤੱਕ ਜਾਣੇ ਤਾਂ ਹੀ।
ਮੈਂ ਮੰਨਦਾ ਲਵੇ ਤੱਕ ਜਾਣਾ, ਐਕਸੀਡੈਂਟ ਤਾਂ ਕਿਤੇ ਵੀ ਹੋ ਸਕਦਾ ਹੈ। ਜੇ ਹੈਲਮਟ ਲਾ ਲਓ, ਕਿੱਡੀ ਗੱਲ ਹੈ।
ਕੋਈ ਨਾ, ਅੱਗੇ ਧਿਆਨ ਰੱਖਾਂਗੇ।
ਧਿਆਨ ਦੀ ਗੱਲ ਨਹੀਂ ਹੈ, ਲਸਾ- ਚਲਾਨ ਬਣਦਾ ਹੈ। ਇਹਦਾ ਚਲਾਨ ਬਣੂ ਫਿਰ ਇਹਦਾ।
ਅੱਗੇ ਤੋਂ ਆਹ ਕਰਾ ਲਾਂਗੇ ਸਮਾਨ ਸਾਰਾ।
ਸਮਾਨ ਤਾਂ ਕਰਵਾ ਲਿਆ, ਹੁਣ ਵੀ ਕਰਵਾਉਣਾ ਸੀ ਨਾ। ਕਿੰਨੇ ਦਾ ਲਿਆ ਸੀ ਮੋਟਰਸਾਈਕਲ ਆਪਣਾ?
ਆਪਣਾ ਪੰਜਾਹ ਹਜ਼ਾਰ ਦਾ ਜੀ।
ਪੰਜਾਹ ਹਜ਼ਾਰ ਦਾ?
ਹਾਂਜੀ।
ਤੇ ਤੂੰ ਐਂ ਦੱਸ, ਪੰਜਾਹ ਹਜ਼ਾਰ ਦਾ ਕਾਕਾ ਮੋਟਰਸਾਈਕਲ ਲਿਆ ਤੇ ਬਾਰਾਂ ਸੌ ਦੋ ਹਜ਼ਾਰ ਦੇ ਜੇ ਕਾਪੀ ਕਾਗਜ਼ ਕਰਵਾ ਲੇਗਾ, ਸਾਰਾ ਪੇਪਰ ਕਰਵਾ ਲਿਆ, ਕੀ ਘਟ ਜੂ ਤੇਰਾ? ਤੂੰ ਦੱਸ, ਸਿਆਣੀ ਗੱਲ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਹਜ਼ਾਰ ਬਾਰਾਂ ਸੌ ਦੇ ਆਪਾਂ ਪੰਜਾਹ ਹਜ਼ਾਰ ਦਾ ਆਪਾਂ ਮੋਟਰਸਾਈਕਲ ਲੈ ਲੈਂਦੇ ਆ ਤੇ ਕਾਪੀ ਕਾਗਜ਼ ਆਪਾਂ ਕਰਵਾਉਂਦੇ ਨਹੀਂ ਹੈਗੇ, ਠੀਕ ਹੈ?
ਠੀਕ।
ਕਿਉਂ ਕਿਸੇ ਦੇ ਹਾੜੇ ਕੱਢਦੇ ਹੁੰਦੇ ਹੋ ਬਸ ਵੀ ਇੱਥੇ ਅਸੀਂ ਉਹ ਕਰਨੇ ਆ, ਬਾਹ ਕਰਨੇ। ਤੂੰ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਚੱਕੀ ਫਿਰਦਾ, ਕਾਪੀ ਕਾਗਜ਼ ਵੀ ਕਰਵਾ ਲੈ ਨਾਲ।
ਕਰਾਵਾਂਗੇ ਜੀ।
ਠੀਕ ਹੈ, ਆਹ ਚਲਾਨ ਬਣਦਾ ਇਹ ਤਾਂ ਫਿਰ, ਆਹ ਚਲਾਨ ਭੁਗਤਾ। ਮੈਂ ਚਲਾਨ ਕੱਟ ਕੇ ਦਿੰਦਾ, ਠੀਕ ਹੈ? ਜਾ ਕੇ ਕੋਰਟ ਦੇ ਵਿੱਚ ਭੁਗਤਾਈਓ, ਠੀਕ ਹੈ? ਹਜ਼ਾਰ ਰੁਪਏ ਦਾ ਚਲਾਨ ਹੋਊਗਾ ਤੁਹਾਡਾ ਸਾਰਾ, ਠੀਕ ਹੈ? ਸਸਤੇ ਸਾਰ ਦਿੰਦਾ, ਚਲਾਨ ਭੁਗਤਾਈਓ ਜਾ ਕੇ, ਠੀਕ ਹੈ?
ਦੇਖ ਲਓ।
ਦੇਖ ਲਓ ਕਾਕਾ, ਦੇਖ, ਕਾਪੀ ਕਾਗਜ਼ ਹੈ ਨਹੀਂ ਤੇਰੇ ਕੋਲ, ਇ- ਇਕੱਲੀ ਆਰਸੀ ਹੈ, ਠੀਕ ਹੈ? ਲਾਇਸੈਂਸ ਤੇਰੇ ਕੋਲ ਨਹੀਂ ਹੋਣਾ। ਇਹ ਮੈਂ ਫੇਰ ਵੀ ਚਲੋ ਛੋਟਾ ਚਲਾਨ ਕਰਨ ਲੱਗਿਆ ਵੀ ਤੂੰ ਹੁਣ ਮੋਟਰਸਾਈਕਲ ਲੈਤੇ, ਪਰ ਕਾਪੀ ਕਾਗਜ਼ ਕਰਵਾ ਕੇ ਰੱਖਿਆ ਕਰੋ, ਕਿੱਡੀ ਗੱਲ ਹੈ ਯਾਰ।
ਅੱਗੇ ਤੋਂ ਧਿਆਨ ਰੱਖਾਂਗੇ, ਦੇਖਦੇ ਹਾਂ।
ਪੰਜਾਹ ਹਜ਼ਾਰ ਰੁਪਏ ਦਾ ਤੂੰ ਕਰਤਾ, ਕਾਪੀ ਕਾਗਜ਼ ਕਰਵਾ ਲਓ।
ਦੇਖੋ ਜੀ, ਦੋ ਚਾਰ ਸੌ ਨਾਲ ਬੰਦ।
ਯਾਰ ਮੈਨੂੰ ਇੱਕ ਗੱਲ ਦੱਸ, ਦੋ ਚਾਰ ਸੌ ਤੂੰ ਕਹਿਤਾ, ਬਾਅਦ ਦੇ ਵਿੱਚ ਤੁਸੀਂ ਮੁਲਾਜ਼ਮਾਂ ਨੂੰ ਮਾੜੇ ਕਹਿੰਦੇ ਹੋ ਵੀ ਮੁਲਾਜ਼ਮ ਮਾੜੇ ਨੇ, ਠੀਕ ਹੈ? ਰਿਸ਼ਵਤ ਤਾਂ ਤੁਸੀਂ ਆਪ ਦਿੰਦੇ ਹੋ, ਬਾਅਦ ਚ ਹਰ ਇੱਕ ਬੰਦਾ ਚੱਕ ਕੇ ਕਹਿੰਦਾ ਮੁਲਾਜ਼ਮ ਮਾੜੇ ਨੇ, ਰਿਸ਼ਵਤ ਤਾਂ ਤੁਸੀਂ ਆਪ ਸ਼ੁਰੂਆਤ ਕਰਦੇ ਹੋ, ਠੀਕ ਹੈ? ਤੇ ਤੂੰ ਮੇਰੀ ਗੱਲ ਸੁਣ, ਪੰਜਾਹ ਹਜ਼ਾਰ ਇਹ ਤੇ ਲਾਤਾ, ਦੋ ਹਜ਼ਾਰ ਰੁਪਇਆ ਕਾਗਜ਼ਾਂ ਤੇ ਲਾ ਦੇ, ਕਿੱਡੀ ਗੱਲ ਹੈ।
ਹਜੇ ਹੁਣੀ ਦਿੱਤਾ ਜੀ, ਤਾਂ ਅੱਗੇ ਕਰਾਂਗੇ।
ਹੁਣ ਤਾਂ ਲੈਤਾ ਮੈਂ ਮੰਨਦਾ, ਫਿਰ ਨਾਲ ਦੀ ਨਾਲ ਹੀ ਕਾਪੀ ਕਾਗਜ਼ ਵੀ ਕਰਵਾਓ ਨਾ।
ਕਰਾਵਾਂਗੇ ਜੀ, ਕਰਾਵਾਂਗੇ।
ਹਾਂ, ਰਿਸ਼ਵਤਾਂ ਤੁਸੀਂ ਹੁਣ ਤੂੰ ਰਿਸ਼ਵਤ ਦੀ ਗੱਲ ਕਰਤੀ, ਠੀਕ ਹੈ? ਫਿਰ ਚੱਕ ਕੇ ਤੁਸੀਂ ਕਹਿੰਦੇ ਵੀ ਪੁਲਿਸ ਵਾਲੇ ਰਿਸ਼ਵਤ ਲੈਂਦੇ ਆ, ਫਿਰ ਪੁਲਿਸ ਵਾਲੇ ਕੀ ਕਰਨ? ਤੁਸੀਂ ਆਪ ਉਹ ਕਰਦੇ ਹੋ, ਸ਼ੁਰੂਆਤ ਤਾਂ ਤੁਸੀਂ ਕਰਦੇ ਹੋ। ਕਿੱਡੀ ਗੱਲ ਆ, ਤੂੰ ਕਰਵਾ ਲੈਂਦਾ, ਪੰਜਾਹ ਹਜ਼ਾਰ ਦਾ ਲਿਆ ਤੂੰ, ਕਾਪੀ ਕਾਗਜ਼ ਕਰਵਾ ਲਿਆ ਇਹਦੇ।
ਕਰਾਵਾਂਗੇ।
ਤੂੰ ਕਾਪੀ ਕਾਗਜ਼ ਕਰਵਾ ਕੇ ਰੱਖ, ਠੀਕ ਹੈ? ਆ ਤਾਂ ਹੁਣ ਤੇਰਾ ਚਲਾਨ ਹੋਊਗਾ, ਦੇਖ ਛੋਟਾ ਚਲਾਨ ਭਰ ਦੇਣਾ, ਚਲਾਨ ਭੁਗਤੇ ਹੀ ਤੇ ਉਸ ਤੋਂ ਬਾਅਦ ਚ ਕਾਗਜ਼ ਕਰਵਾ ਲਈ।
ਨਾ ਜੀ, ਘਰੇ ਸਰਦਾ ਨਹੀਂ।
ਘਰੇ ਦੇਖ ਕਾਕਾ, ਮੇਰੀ ਗੱਲ ਸੁਣ, ਘਰੇ ਸਰਦਾ ਸਾਰਾ, ਸਾਰਿਆਂ ਨੇ ਕਿਸੇ ਨੇ ਨੀ ਸਰਦਾ ਹੁੰਦਾ। ਆ ਰਿਸ਼ਵਤ ਲੈਣ ਵਾਸਤੇ ਵੀ, ਦੇਣ ਵਾਸਤੇ ਵੀ ਪੈਸੇ ਕਿੱਥੋਂ ਆਏ ਨੇ? ਤੂੰ ਐਂ ਦੱਸ ਮੈਨੂੰ, ਪ੍ਰਦੂਸ਼ਣ ਕਾਰਡ ਕਿੰਨੇ ਦਾ ਬਣਦਾ?
ਦੇਖ ਲਓ ਜੀ।
ਪੰਜਾਹ ਰੁਪਈਆਂ ਦਾ ਪ੍ਰਦੂਸ਼ਣ ਕਾਰਡ ਬਣਦਾ, ਠੀਕ ਹੈ? ਛੇ ਸੌ ਰੁਪਏ ਦਾ ਤੇਰਾ ਬਣਦਾ ਇੰਸ਼ੋਰੈਂਸ। ਕਿੱਡੀ ਗੱਲ ਹੈ ਯਾਰ, ਸੱਤ ਅੱਠ ਸੌ ਰੁਪਇਆ ਆਊਗਾ, ਕਾਗਜ਼ ਕਰਵਾ ਲਓ, ਐਡਾ ਮੋਟਰਸਾਈਕਲ ਚੱਕੀ ਫਿਰਦੇ ਹੋ, ਠੀਕ ਹੈ?